ਸਿਮਰਨ ਕਰ ਲੋਗੇ 10 ਮਿੰਟ ਸਵੇਰੇ, ਅੱਧਾ ਘੰਟਾ ਲਾ ਲੋਗੇ ਨਾ ਉੱਠਣ ਤੋਂ ਪਹਿਲਾਂ, ਆ ਪੌਣ ਸਮ ਰਵੇਗੀ ਤੇ ਸਾਰਾ ਦਿਨ ਸ਼ਬਦ ਦਾ ਰੱਖਿਆ ਚੱਕਰ ਬਣਿਆ ਰਵੇਗਾ। ਜੇ ਕੋਈ ਤੁਹਾਨੂੰ ਮਾੜਾ ਸ਼ਬਦ ਵੀ ਬੋਲੇਗਾ, ਤੁਸੀਂ ਕੁਝ ਦੇਖੋਗੇ, ਤੁਹਾਡੇ ਮਨ ਤੇ ਅਸਰ ਨਹੀਂ ਹੋਏਗਾ। ਮਨ ਸੁੱਖ ਵਿੱਚ, ਆਨੰਦ ਵਿੱਚ ਰਵੇਗਾ। ਔਰ ਰਾਤ ਨੂੰ ਸੌਣ ਲੱਗਿਆਂ ਸਿਮਰਨ ਕਰਕੇ ਸੌਂ ਤੇ ਮਨ ਜਿਹੜਾ ਹੈ ਛੇਤੀ ਨੀਂਦ ਆਵੇਗੀ। ਜਿਹੜੇ ਕਈਆਂ ਨੂੰ ਨੀਂਦ ਨਹੀਂ ਆਉਂਦੀ, ਘੰਟਾ ਘੰਟਾ ਲੱਤਾਂ ਮਾਰਦੇ ਰਹਿੰਦੇ ਨੇ, ਤੁਸੀਂ 10 ਮਿੰਟ ਸਿਮਰਨ ਕਰੋ, ਐਸੇ ਨੀਂਦ ਆ ਜਾਏਗੀ ਉਸੇ ਵੇਲੇ, ਬਿਨਾਂ ਗੋਲੀ ਖਾਣ ਤੋਂ, ਬਿਨਾਂ ਕੋਈ ਦਵਾਈ ਲੈਣ ਤੋਂ। ਮਹਾਰਾਜ ਕਹਿੰਦੇ, ਸਹਿਜੇ ਜਾਗੇ ਸਹਿਜੇ ਸੋਵੇ, ਗੁਰਮੁਖ ਅਣਦਿਨ ਉਸਤਤ ਹੋਵੇ। ਕਿਉਂਕਿ ਸਾਡੇ ਵਿਚਾਰ ਹੀ ਵੱਧ ਜਾਂਦੇ ਨੇ, ਕਲੇਸ਼ ਅੰਦਰ ਫੁਰਨੇ ਵੱਧ ਜਾਂਦੇ ਨੇ, ਉਹ ਸਾਡੇ ਮਨ ਨੂੰ ਸਹਿਜ ਘਰ ਵਿੱਚ, ਨਿਜ ਘਰ ਦੇ ਵਿੱਚ ਜਾਣ ਨਹੀਂ ਦਿੰਦੇ। ਇਹ ਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਹੀ ਮੈਡੀਟੇਸ਼ਨ ਦੱਸਿਆ ਹੋਇਆ ਸੀ, ਜੋ ਅੱਜ ਅਸੀਂ ਥੋੜ੍ਹਾ ਜਿਹਾ ਸਮਝਣਾ ਸ਼ੁਰੂ ਕੀਤਾ ਕਿ ਆਪਣੇ ਮਨ ਨੂੰ ਠੀਕ ਕਰੋ। ਇੱਥੇ ਹੁਣ ਪਾਤਸ਼ਾਹ ਨੇ ਫਿਰ ਜਦੋਂ ਇਹ ਭੇਦ ਦਿੱਤਾ ਵੀ ਇਹ ਵੈਦ ਅਗਾੜੀ ਗੱਲ ਸੁਣਾਏਗਾ, ਤੇ ਵੈਦ ਨੇ ਵੀ ਉਹ ਗੱਲ ਨੂੰ ਜ਼ਿਆਦਾ ਅੱਗੇ ਨਹੀਂ ਤੋਰਿਆ, ਉੱਥੇ ਹੀ ਠੱਪ ਕਰ ਦਿੱਤਾ। ਸਮਾਂ ਲੰਘਦਾ ਗਿਆ। ਹੁਣ ਐਸੀ ਅਵਸਥਾ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਮਾਤਾ ਪਿਤਾ ਨੇ ਕਈਆਂ ਹੋਰਨਾਂ ਕਾਰਜਾਂ ਤੇ ਲਾਇਆ ਵੀ ਇਹ ਪੜ੍ਹਿਆ ਤੇ ਹੈ ਨਹੀਂ, ਕਿ ਹੁਣ ਕੋਈ ਡੇਅਰੀ ਫਾਰਮ ਖੋਲ੍ਹ ਦਈਏ, ਕੋਈ ਘਰ ਦੇ ਵਿੱਚ ਕੋਈ ਮੱਝਾਂ ਦਾ, ਡੰਗਰਾਂ ਦਾ ਕੰਮ ਖੋਲ੍ਹਿਆ। ਆਪਾਂ ਦੇਖਦੇ ਹਾਂ ਉੱਥੇ ਵੀ ਪਾਤਸ਼ਾਹ ਜਿਹੜੇ ਸੀ ਉਹ ਲਿਵ ਲਾ ਕੇ ਬੈਠੇ। ਹੁਣ ਵਿਚਾਰ ਹੋਈ ਕਿ ਇਹਨਾਂ ਨੂੰ ਘਰ ਵਿੱਚ ਕੋਈ ਦੁਕਾਨ ਪਾ ਦਿੰਦੇ ਹਾਂ। ਤੇ ਘਰ ਦੇ ਨਾਲ ਲੱਗਦਾ ਖੇਤ ਸੀ, ਪਿੰਡ ਦੀ ਨਿਆਈਂ ਬਾਲਾ ਪਰਿਵਾਰ ਹੁੰਦਾ ਸੀ, ਸੰਧੂ ਪਰਿਵਾਰ, ਉਹਨਾਂ ਦੇ ਖੇਤ ਪਿੰਡ ਦੀ ਨਿਆਈਂ ਸੀ। ਉਹਨਾਂ ਦੇ ਨਾਲ ਗੱਲਬਾਤ ਕੀਤੀ, ਜੱਟਾਂ ਦੀ ਗੱਲਬਾਤ ਹੁੰਦੀ ਹੈ, ਪਟਵਾਰੀਆਂ ਦੇ ਨਾਲ ਖੁੱਲ੍ਹੀ ਗੱਲਬਾਤ ਹੁੰਦੀ ਹੈ। ਪਟਵਾਰੀ ਨੇ ਕਿਹਾ, ਉਹਨਾਂ ਨੇ ਮੰਨ ਲਿਆ ਵੀ ਚਲੋ ਬੇਟੇ ਨੂੰ ਦੁਕਾਨ ਪਾ ਦਿਓ। ਤੇ ਉਹਨਾਂ ਦਾ ਬੱਚਾ ਸੀ ਬਾਲਾ, ਬਾਲਾ ਵੱਡਾ ਸੀ ਗੁਰੂ ਨਾਨਕ ਦੇਵ ਜੀ ਨਾਲੋਂ। ਉਹਨੂੰ ਨਾਲ ਭੇਜਿਆ ਵੀ ਜਾਓ, ਚੂਹੜਕਾਣਾ ਸ਼ਹਿਰ ਪੈਂਦਾ ਸੀਗਾ, ਵੀ ਜਾ ਕੇ ਤੇ ਸੌਦਾ ਲਿਆਓ, ਪਰਚੂਨ ਲਿਆਓ ਤੇ ਇਹਨੂੰ ਦੁਕਾਨ ਪਾ ਦਈਏ, ਕਿ ਆਪੇ ਦੁਕਾਨ ਤੇ ਬੈਠਾ ਰਿਹਾ ਕਰੇਗਾ। ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਨਾਲ ਭੇਜਿਆ ਤੇ ਜੰਗਲ ਪੈਂਦਾ ਸੀ ਤੇ ਅਗਲੇ ਪਾਸੇ ਸ਼ਹਿਰ ਸੀ, ਉੱਥੋਂ ਲੈ ਕੇ ਰਸਦ ਵਾਪਸ ਆ ਰਹੇ ਸੀ। ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਸੰਤ ਮੰਡਲੀ ਹੁੰਦੀ ਸੀ, ਇਸ ਤਰ੍ਹਾਂ ਟੋਲੀਆਂ ਬੰਨ੍ਹ ਕੇ ਚੱਲਦੇ ਹੁੰਦੇ ਸੀ, 10-10, 20-20 ਸੰਤ ਮੰਡਲੀ ਪਿੰਡਾਂ ਦੇ ਵਿੱਚ ਜਾਂਦੇ ਹੁੰਦੇ ਸੀ ਮੰਗਣ ਵਾਸਤੇ।
ਜਦੋਂ ਮਹਾਰਾਜ ਵਾਪਸ ਆ ਰਹੇ ਤੇ ਉਹਨਾਂ ਨੂੰ ਸੰਤ ਮੰਡਲੀ ਮਿਲ ਗਈ ਉੱਥੇ ਜੰਗਲ ਵਿੱਚ ਬੈਠੇ ਹੋਏ। ਹੁਣ ਜਦੋਂ ਉੱਥੇ ਦੇਖਿਆ, ਮਹਾਰਾਜ ਨੇ ਕਿਹਾ ਵੀ ਇਹ ਤਾਂ ਫਿਰਦੇ ਤੁਰਦੇ ਰਹਿੰਦੇ ਨੇ, ਇਹਨਾਂ ਨਾਲ ਗੱਲ ਕਰੀਏ, ਇਹ ਪਰਮਾਤਮਾ ਦੀ ਗੱਲ ਅੱਗੇ ਫੈਲਾ ਸਕਦੇ ਨੇ, ਇਹ ਵੱਖ-ਵੱਖ ਪਿੰਡਾਂ ਵਿੱਚ ਜਾਂਦੇ ਨੇ। ਉਹ ਆਂਹਦੇ, ਚਲੋ ਇਹਨਾਂ ਨਾਲ ਗੱਲ ਕਰੋ। ਹੁਣ ਉੱਥੇ ਸੰਤ ਮੰਡਲੀ ਦੇ ਨਾਲ ਬਹਿ ਕੇ ਜਦੋਂ ਗੱਲ ਕਰਨ ਲੱਗੇ ਕਿ ਤੁਸੀਂ ਕੌਣ ਹੋ? ਉਹ ਆਂਹਦੇ, ਅਸੀਂ ਸੰਤ ਹਾਂ। ਤੇ ਮਹਾਰਾਜ ਨੇ, ਅਸੀਂ ਤੁਹਾਡੇ ਨਾਲ ਵਿਚਾਰ ਕਰਨੀ ਹੈ। ਉਹ ਆਂਹਦੇ ਵੀ ਵਿਚਾਰ ਬਾਅਦ ਵਿੱਚ ਕਰਿਓ, ਪਹਿਲਾਂ ਸਾਨੂੰ ਭੁੱਖ ਲੱਗੀ ਆ, ਸਾਨੂੰ ਰੋਟੀਆਂ ਖਵਾਓ। ਤੇ ਮਹਾਰਾਜ ਜੀ ਕਹਿਣ ਲੱਗੇ ਵੀ ਜੇ ਤੁਸੀਂ ਸੰਤ ਜੇ, ਤੇ ਸੰਤ ਦੀ ਖੁਰਾਕ ਤੇ ਅੰਮ੍ਰਿਤ ਰਸ ਹੁੰਦਾ ਆ, ਮਨ ਦੀ ਖੁਰਾਕ, ਤੇ ਤੁਸੀਂ ਅੰਮ੍ਰਿਤ ਰਸ ਨਹੀਂ ਪੀਂਦੇ? ਉਹ ਆਂਹਦੇ ਵੀ ਸਾਨੂੰ ਅੰਮ੍ਰਿਤ ਰਸ ਦਾ ਤੇ ਪਤਾ ਨਹੀਂ, ਸਾਡਾ ਜਿਹੜਾ ਮੁਖੀ ਆ ਉਹਨੂੰ ਪੁੱਛ ਲਓ। ਉਹਦੇ ਕੋਲ ਲੈ ਕੇ ਬੈਠ ਕੇ ਵਿਚਾਰ ਹੋਣ ਲੱਗੀ। ਤਾਂ ਮਹਾਰਾਜ ਕਹਿਣ ਲੱਗੇ ਵੀ ਤੁਸੀਂ ਆਪਣੇ ਆਪ ਨੂੰ ਸੰਤ ਆਖਦੇ ਹੋ? ਆਂਹਦੇ, ਹਾਂ, ਸੰਤ ਮੰਡਲੀ ਅਸੀਂ। ਤੇ ਮਹਾਰਾਜ ਕਹਿੰਦੇ, ਸੰਤ ਜਿਹੜਾ ਹੁੰਦਾ ਸਾਡਾ ਮਨ ਹੁੰਦਾ ਆ, ਤੇ ਮਨ ਸੰਤ ਕਦੋਂ ਬਣਦਾ ਆ? ਤਹ ਗੀਤ ਨਾਦ ਅਖਾਰੇ ਸੰਗਾ, ਊਹਾਂ ਸੰਤ ਕਰੇ ਹਰਿ ਰੰਗਾ। ਜਿੱਥੇ ਅਨਹਦ ਸ਼ਬਦ ਚੱਲਦਾ, ਜਦੋਂ ਉੱਥੇ ਸੁਰਤ ਜੁੜ ਗਈ, ਮਨ ਸੰਤ ਹੋ ਜਾਂਦਾ ਹੈ। ਤੇ ਜਿਹੜਾ ਸੰਤ ਹੈ, ਉਹਦੀ ਖੁਰਾਕ ਅੰਮ੍ਰਿਤ ਰਸ ਹੁੰਦਾ ਹੈ। ਭਗਤਾਂ ਕਾ ਭੋਜਨ ਹਰ ਨਾਮ ਨਿਰੰਜਣ, ਪਹਿਨਣ ਭਗਤ ਵਡਿਆਈ, ਨਿਜ ਘਰ ਵਾਸਾ ਸਦਾ ਹਰ ਸੇਵਨ, ਹਰ ਦਰ ਸੋਭਾ ਪਾਈ। ਵੀ ਤੁਸੀਂ ਉੱਥੇ ਅੰਮ੍ਰਿਤ ਨਹੀਂ ਪੀਂਦੇ, ਅੰਮ੍ਰਿਤ ਕਿਵੇਂ ਪੀਂਦੇ ਜੇ ਤੁਸੀਂ? ਉਹ ਆਂਹਦੇ, ਸਾਨੂੰ ਤਾਂ ਪਤਾ ਨਹੀਂ। ਉੱਥੇ ਜੋ ਮਹਾਰਾਜ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹ ਵੀ ਬਾਣੀ 'ਚ ਦਰਜ ਹੋ ਗਈ। ਮਹਾਰਾਜ ਕਹਿੰਦੇ, ਜਿਹੜੀ ਤੁਸੀਂ ਖੁਰਾਕ ਮੰਗਦੇ ਹੋ, ਉਹ ਸਰੀਰ ਦੀ ਖੁਰਾਕ ਆ, ਪਰ ਮਨ ਸੰਤ ਬਣਦਾ, ਸੰਤ ਦੀ ਖੁਰਾਕ ਅੰਮ੍ਰਿਤ ਰਸ ਆ। ਪਰਮਾਤਮਾ ਨੇ 84 ਲੱਖ ਜੂਨ ਬਣਾਈ ਹੈ ਤੇ ਸਾਰਿਆਂ ਦੀ ਖੁਰਾਕ ਵੱਖਰੀ ਵੱਖਰੀ ਹੈ। ਹੁਣ ਜੋ ਗੁਰੂ ਨਾਨਕ ਦੇਵ ਜੀ ਨੇ ਉੱਥੇ ਕਿਹਾ, ਉਹ ਬਾਣੀ ਵਿੱਚ ਦਰਜ ਹੈ। ਤੇ ਉਹ ਕਹਿਣ ਲੱਗੇ, ਸਾਨੂੰ ਤੁਸੀਂ ਦੱਸੋ। ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਆਂਹਦੇ, ਇੱਕ ਮਾਸ ਹਾਰੀ, ਇੱਕ ਤ੍ਰਿਣ ਖਾਏ, ਇਕ ਨਾ ਛੱਤੀ ਅੰਮ੍ਰਿਤ ਪਾਏ, ਇੱਕ ਮਿਟੀਆ ਮੈਂ ਮਿਟੀਆ ਖਾਏ, ਇੱਕ ਪੌਣ ਹਾਰੀ ਪੌਣ ਸਮਾਰ, ਇੱਕ ਨਿਰੰਕਾਰੀ ਨਾਮ ਆਹਾਰ। ਆਂਹਦੇ ਇੱਕ ਜੀਵ ਇਹੋ ਜਿਹੇ ਨੇ, ਸੱਪ ਨੇ, ਗੰਡੋਏ ਨੇ, ਉਹ ਮਿੱਟੀ ਖਾਂਦੇ ਨੇ। ਇਨਸਾਨ 36 ਪ੍ਰਕਾਰ ਦੇ ਭੋਜਨ ਖਾਂਦਾ ਆ। ਕਈ ਇਹੋ ਜਿਹੇ ਮਾਸ ਹੀ ਖਾਂਦੇ ਨੇ, ਕਈ ਘਾਹ ਫੂਸ ਖਾਂਦੇ ਨੇ, ਕਈ ਜਿਹੜੇ ਪ੍ਰੇਤ ਨੇ ਉਹ ਪੌਣ ਵਿੱਚੋਂ ਖੁਰਾਕ ਲੈਂਦੇ ਨੇ। ਪਰ ਜਿਹੜਾ ਸਾਡਾ ਮਨ ਹੈ, ਉਹਦੀ ਖੁਰਾਕ ਅੰਮ੍ਰਿਤ ਰਸ ਹੈ। ਤੇ ਤੁਸੀਂ ਅੰਮ੍ਰਿਤ ਨਹੀਂ ਪੀਂਦੇ, ਤੁਸੀਂ ਆਹ ਖੁਰਾਕ ਕਿਵੇਂ ਲੈਂਦੇ ਜੇ? ਤੁਸੀਂ ਕਿਰਤ ਵੀ ਨਹੀਂ ਕਰਦੇ।
ਉਹ ਫਿਰ ਦੱਸਣ ਲੱਗੇ, ਕਹਿੰਦੇ ਸਾਨੂੰ ਇਹਦਾ ਤੇ ਪਤਾ ਨਹੀਂ, ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਤੇ ਪਿੰਡਾਂ ਦੇ ਜਿਹੜੇ ਥੇਹ ਹੁੰਦੇ ਨਾ, ਉਦੋਂ ਥੇਹ ਬੜੇ ਹੁੰਦੇ ਸੀ, ਹੁਣ ਤਾਂ ਪੱਧਰੀਆਂ ਕਰਕੇ ਜ਼ਮੀਨਾਂ ਬਣਾ ਲਈਆਂ। ਉਹ ਆਂਹਦੇ ਅਸੀਂ ਪਿੰਡ ਦੇ ਬਾਹਰ-ਬਾਹਰ ਕਿਸੇ ਥੇਹ ਤੇ ਬਹਿ ਜਾਂਦੇ ਹਾਂ ਤੇ ਉੱਚੀ ਉੱਚੀ, ਜਿਸ ਤਰ੍ਹਾਂ ਹੁਣ ਪਿੱਛੇ ਚਿਮਟੇ ਲੈ ਕੇ ਕਹਿੰਦੇ ਉੱਚੀ ਉੱਚੀ ਅਸੀਂ ਗਾਉਂਦੇ ਹਾਂ, ਉਹਨੂੰ ਕਹਿੰਦੇ ਜੱਲੀ ਪਾਉਣੀ। ਅਸੀਂ ਜੱਲੀ ਪਾਉਂਦੇ ਹਾਂ ਤੇ ਜਦੋਂ ਜੱਲੀ ਪਾਉਂਦੇ ਹਾਂ, ਉੱਚੀ ਉੱਚੀ ਚਿਮਟਿਆਂ ਦੇ ਨਾਲ ਅਸੀਂ ਉੱਥੇ ਗਾਉਂਦੇ ਹਾਂ ਤੇ ਪਿੰਡ ਦੇ ਲੋਕ ਸਾਡੀ ਆਵਾਜ਼ ਨੂੰ ਸੁਣ ਕੇ ਕੋਈ ਚੌਲ ਬਣਾ ਕੇ ਲਿਆਉਂਦਾ, ਕੋਈ ਰੋਟੀਆਂ ਪਕਾ ਕੇ ਲਿਆਉਂਦਾ। ਅਸੀਂ 2 ਦਿਨ ਰਹਿੰਦੇ ਹਾਂ, ਖਾਂਦੇ ਹਾਂ ਤੇ ਫਿਰ ਅਗਲੇ ਪਿੰਡ ਚੱਲ ਜਾਂਦੇ ਹਾਂ। ਆਹ ਜੰਗਲ ਹੀ ਬੜਾ ਲੰਮਾ ਆ ਗਿਆ, ਰਾਹ 'ਚ ਪਿੰਡ ਹੀ ਨਹੀਂ ਆਇਆ ਤੇ ਸਾਨੂੰ ਭੁੱਖ ਲੱਗ ਗਈ। ਤੇ ਮਹਾਰਾਜ ਹੱਸ ਪਏ। ਮਹਾਰਾਜ ਕਹਿਣ ਲੱਗੇ, ਤੁਸੀਂ ਤਾਂ ਰੋਟੀਆਂ ਦੀ ਖਾਤਰ ਤੁਰੇ ਫਿਰਦੇ ਜੇ। ਵਾਇਣ ਚੇਲੇ ਨੱਚਣ ਗੁਰ, ਪੈਰ ਹਲਾਇਣ ਫੇਰਨ ਸਿਰ, ਉਗ ਉਗ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਘਰ ਜਾਏ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ। ਆਂਹਦੇ ਤੁਸੀਂ ਤੇ ਰੋਟੀਆਂ ਦੀ ਖਾਤਰ ਤੁਰੇ ਫਿਰਦੇ ਜੇ, ਤੁਹਾਨੂੰ ਤੇ ਆਪਣੇ ਆਪ ਦਾ ਹੀ ਨਹੀਂ ਪਤਾ। ਆਂਹਦੇ ਵੀ ਸਾਨੂੰ ਤਾਂ ਪਤਾ ਨਹੀਂ। ਉੱਥੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਤੇ ਦਇਆ ਕਰਕੇ ਉਹਨਾਂ ਨੂੰ ਚਰਨ ਪੌਲ ਦਿੱਤੀ। ਚਰਨ ਪੌਲ ਹੁੰਦੀ ਸੀ, ਜਿਹੜਾ ਆਪਣੇ ਅੰਦਰ ਸ਼ਬਦ ਚੱਲਦਾ, ਉਸ ਸ਼ਬਦ ਦੇ ਨਾਲ ਉਹ ਮਨ ਦੀ ਜਿਹੜੀ ਸੁਰਤ ਸੀ ਉਹਨੂੰ ਜੋੜ ਦਿੰਦੇ। ਤੇ ਜਦੋਂ ਸ਼ਬਦ ਨਾਲ ਜੋੜਦੇ ਤੇ ਅੰਦਰੋਂ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਜਾਂਦਾ। ਤੇ ਜਦੋਂ ਉਹਨਾਂ ਨੂੰ ਸ਼ਬਦ ਨਾਲ ਜੋੜਿਆ, ਚਰਨ ਪੌਲ ਦਿੱਤੀ, ਅੰਮ੍ਰਿਤ ਰਸ ਆਇਆ ਤੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਜਿਹੜਾ ਲੰਗਰ ਲਾਇਆ, ਉਹਨੂੰ ਕਹਿੰਦੇ ਲੰਗਰ ਚੱਲੇ ਗੁਰ ਸ਼ਬਦ ਹਰ, ਤੋਟ ਨਾ ਆਵੀ ਖਟੀਐ। ਉਹਨਾਂ ਨੂੰ ਸ਼ਬਦ ਨਾਲ ਜੋੜਿਆ ਤੇ ਉਹਨਾਂ ਨੂੰ ਕਿਹਾ ਵੀ ਹੁਣ ਸ਼ਬਦ ਨਾਲ ਜੁੜੇ ਰਹੋਗੇ, ਇਹ ਤੁਹਾਨੂੰ ਰਸ ਵੀ ਆਈ ਜਾਏਗਾ, ਤੁਹਾਨੂੰ ਗਿਆਨ ਵੀ ਆਈ ਜਾਏਗਾ। ਤੇ ਪਿੰਡਾਂ ਵਿੱਚ ਜਾਓ, ਜੱਲੀ ਪਾਉਣ ਤੋਂ ਪਹਿਲਾਂ ਪਰਮਾਤਮਾ ਦੀਆਂ ਗੱਲਾਂ ਦੱਸੋ ਲੋਕਾਂ ਨੂੰ, ਫਿਰ ਤੁਹਾਨੂੰ ਆਪਣੇ ਆਪ ਕੋਈ ਭੋਜਨ ਵੀ ਦੇ ਦੇਗਾ। ਅੱਛੀ ਗੱਲ ਹੈ, ਇਹ ਸ਼ਬਦ ਦਾ ਲੰਗਰ ਵਰਤਾਓ ਜਾ ਕੇ, ਜਿਸ ਨੂੰ ਮਹਾਰਾਜ ਬਾਣੀ ਚ ਦੱਸਦੇ ਨੇ, ਆਂਹਦੇ ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਆਂਹਦੇ ਸ਼ਬਦ ਦਾ ਲੰਗਰ ਲਾ ਦਿਓ। ਉੱਥੇ ਪਾਤਸ਼ਾਹ ਨੇ ਸ਼ਬਦ ਦਾ ਭੇਤ ਦਿੱਤਾ ਹੈ ਤੇ ਜਿਹੜਾ ਉੱਥੇ ਭੋਜਨ ਸੀ ਉਹ ਵੀ ਉਹਨਾਂ ਨੂੰ ਦੇ ਦਿੱਤਾ ਵੀ ਛਕੋ, ਪਕਾਓ ਤੇ ਛਕੋ, ਕਿਉਂਕਿ ਕੱਚਾ ਪੱਕਾ ਮਾਲ ਸੀ ਉੱਥੇ। ਆਂਹਦੇ ਛਕੋ ਤੇ ਜਾ ਕੇ ਸ਼ਬਦ ਦਾ ਲੰਗਰ ਲਾ ਦਿਆ ਜੇ, ਤੇ ਜਿੱਥੇ ਜਿੱਥੇ ਜਾਓਗੇ ਵਰਤਾਈ ਜਾਓਗੇ, ਇਹ ਤੁਹਾਡਾ ਮੁੱਕੇਗਾ ਨਹੀਂ, ਵੱਧਦਾ ਹੀ ਜਾਏਗਾ। ਹੁਣ ਉੱਥੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸ਼ਬਦ ਦੇ ਨਾਲ ਜੋੜਿਆ, ਚਰਨ ਪੌਲ ਦਿੱਤੀ। ਉੱਥੋਂ ਹੀ ਮਰਿਆਦਾ ਸ਼ੁਰੂ ਹੋਈ ਚਰਨ ਪੌਲ ਦੀ, ਜੋ ਗੁਰੂ ਤੇਗ ਬਹਾਦਰ ਸਾਹਿਬ ਤੱਕ ਆਪਾਂ ਨੂੰ, ਜੀਵਾਂ ਨੂੰ, ਜਿਹੜਾ ਸ਼ਰਨ ਵਿੱਚ ਆਉਂਦਾ ਸੀ, ਉਹਨੂੰ ਬਖਸ਼ਿਸ਼ ਕਰਦੇ ਰਹੇ।
ਇੱਥੇ ਆਏ, ਪਿਤਾ ਨੇ ਦੇਖਿਆ ਵੀ ਇਹ ਜਿਹੜਾ ਬੱਚਾ ਹੈ, ਇਹ ਤਾਂ ਕੰਮ ਦਾ ਨਹੀਂ ਨਿਕਲਿਆ, ਇਹ ਸਾਰੀ ਰਸਦ ਹੀ ਉੱਥੇ ਦੇ ਆਇਆ ਉਹਨਾਂ ਨੂੰ। ਹੁਣ ਐਸੀ ਅਵਸਥਾ ਵਿੱਚ ਝਿੜਕ ਦਿੱਤੀ। ਤੁਸੀਂ ਸਾਰਾ ਇਤਿਹਾਸ ਜਾਣਦੇ ਹੋ, ਗੱਲਾਂ ਬਾਤਾਂ ਹੋਈਆਂ ਤੇ ਮਾਤਾ ਬੇਬੇ ਨਾਨਕੀ ਜੀ ਉਸ ਨੂੰ ਆਪਣੇ ਨਾਲ ਲੈ ਗਏ, ਜਿੱਥੇ ਜਾ ਕੇ ਸੁਲਤਾਨਪੁਰ ਲੋਧੀ ਗੁਰੂ ਸਾਹਿਬ ਨੂੰ ਵੀ ਉੱਥੇ ਸਰਕਾਰੀ ਜਿਹੜਾ ਮੋਦੀ ਖਾਨਾ ਸੀ, ਉਹਦੇ ਵਿੱਚ ਨੌਕਰੀ ਦਵਾ ਦਿੱਤੀ। ਵੀ ਇੱਥੇ ਸਰਕਾਰੀ ਨੌਕਰੀ ਦੇ ਵਿੱਚ ਲਵਾ ਦਿੱਤਾ ਗਿਆ। ਉੱਥੇ ਵੀ ਦੋ ਵਾਰ ਸ਼ਿਕਾਇਤ ਹੋਈ, ਪਰ ਉਹ ਪਾਤਸ਼ਾਹ ਦੇ ਬਲ ਵੱਧ ਖਜ਼ਾਨਾ ਨਿਕਲਿਆ। ਇੱਥੇ ਹੁਣ ਚੱਲਦਿਆਂ ਚੱਲਦਿਆਂ ਸਮਾਂ ਬੀਤਿਆ ਤਾਂ ਗੁਰੂ ਨਾਨਕ ਦੇਵ ਜੀ ਦਾ ਕਾਫੀ ਸਮਾਂ ਹੋ ਗਿਆ। ਇੱਥੇ ਵਿਆਹ ਹੋ ਗਿਆ, ਬੱਚੇ ਹੋ ਗਏ ਤੇ ਮਾਤਾ ਪਿਤਾ ਨੇ ਦੇਖਿਆ ਵੀ ਹੁਣ ਤਾਂ ਸਿਆਣਾ ਹੋ ਗਿਆ ਹੈ, ਇਹਨੂੰ ਪਿੰਡ ਸੱਦ ਲਈਏ। ਤੇ ਉਹਨਾਂ ਦਿਨਾਂ ਦੇ ਵਿੱਚ ਪਰਿਵਾਰ ਹੁੰਦੇ ਸੀ, ਉਹਨੂੰ ਕਹਿੰਦੇ ਸੀ ਬੁੱਤੀਆਂ ਕੱਢਣ ਵਾਲੇ। ਤੇ ਮਰਦਾਨੇ ਕਾ ਪਰਿਵਾਰ ਬੁੱਤੀ ਕੱਢਦਾ ਹੁੰਦਾ ਸੀ, ਸੁਨੇਹਾ ਦਿੰਦੇ ਹੁੰਦੇ ਸੀ ਪਿੰਡਾਂ ਵਿੱਚ। ਅੱਜ ਵੀ ਆਪਣੇ ਥੋੜ੍ਹਾ ਰਿਵਾਜ ਬਣਿਆ। ਆਪਣੇ ਗੁਰਮੁਖ ਇਤਿਹਾਸਕਾਰ ਆਏ ਨੇ, ਭਾਈ ਸੁਲੱਖਣ ਸਿੰਘ ਜੀ, ਸੁਣਾਉਣਗੇ, ਤੁਹਾਨੂੰ ਦੱਸਣਗੇ ਵੀ ਪਿੰਡਾਂ ਦੇ ਵਿੱਚ ਬੁੱਤਕਾਰੀ, ਬੁੱਤੀਆਂ ਕੱਢਣ ਵਾਲੇ ਵੀ ਜਾਣਾ, ਸੁਨੇਹਾ ਦੇਣਾ ਵੀ ਅੱਜ ਸਾਡੇ ਚੁੱਲ੍ਹੇ ਨੇਂਦ ਹੈ, ਆਹ ਹੈ। ਉਹ ਮਰਦਾਨੇ ਕਾ ਪਰਿਵਾਰ ਹੁੰਦਾ ਸੀ ਤੇ ਮਰਦਾਨੇ ਨੂੰ ਕਿਹਾ ਉਹਨਾਂ ਨੇ ਵੀ ਜਾਓ, ਨਾਨਕ ਨੂੰ ਸੱਦਾ ਦੇ ਆਓ। ਜੀ ਪਹੁੰਚੇ ਸੁਲਤਾਨਪੁਰ ਤੇ ਜਾ ਕੇ ਬੇਬੇ ਨਾਨਕੀ ਨੂੰ ਮਿਲੇ। ਉਹਨਾਂ ਕਿਹਾ ਵੀ ਬੁਲਾਇਆ ਹੈ ਨਾਨਕ ਨੂੰ, ਵਾਪਸ ਬੁਲਾ ਲਿਆ ਹੈ। ਬੜੇ ਖੁਸ਼ ਹੋਏ ਸਾਰੇ। ਤੇ ਨਾਨਕ ਨੂੰ ਸੁਨੇਹਾ ਦਿੱਤਾ ਤੇ ਉਹ ਕਹਿੰਦੇ, ਚੱਲਦੇ ਆਂ ਮੈਂ, ਆਓ ਆਪਾਂ ਇਸ਼ਨਾਨ ਕਰ ਆਈਏ। ਹੁਣ ਮਰਦਾਨੇ ਨੂੰ ਨਾਲ ਲਿਆ ਤੇ ਵੇਈਂ ਨਦੀ ਤੇ ਆ ਗਏ ਇਸ਼ਨਾਨ ਕਰਨ ਵਾਸਤੇ। ਹੁਣ ਕੱਪੜੇ ਲਾਹੇ ਤੇ ਰੱਖੇ ਤੇ ਵੇਈਂ ਨਦੀ ਵਿੱਚ ਜਦੋਂ ਜਾਣ ਲੱਗੇ, ਵਾਪਸ ਨਹੀਂ ਆਏ। ਜਦੋਂ ਸਮਾਂ ਬੀਤਿਆ, ਮਰਦਾਨੇ ਨੇ ਦੇਖਿਆ ਵੀ ਵਾਪਸ ਨਹੀਂ ਆਏ, ਉਹਨੇ ਘਰ ਜਾ ਕੇ ਦੱਸਿਆ। ਤੇ ਜੈ ਰਾਮ ਦਾ ਕਾਫੀ ਸਰਕਾਰ ਵਿੱਚ ਸੀਗਾ, ਨਾਂ ਸੀਗਾ, ਬੰਦੇ ਉਹਦੇ ਆਖੇ ਲੱਗਦੇ ਸੀ। ਗੋਤਾਖੋਰ ਸੱਦੇ, ਭੱਜ ਨੱਸ ਹੋਈ, ਮਸ਼ੀਨਰੀ ਆਈ ਉਸ ਵਕਤ, ਜੋ ਵੀ ਸਾਧਨ ਸੀ। ਲੱਭਣ ਦੀ ਕੋਸ਼ਿਸ਼ ਕੀਤੀ, 2-3 ਦਿਨ ਲੱਭਦੇ ਰਹੇ, ਹਾਰ ਕੇ ਨਹੀਂ ਲੱਭੇ ਤੇ ਸਮਝਿਆ ਵੀ ਡੁੱਬ ਗਏ ਨੇ।